ਉਹ ਬਾਹਰੋਂ ਆਇਆ ਸੀ, ਚਾਕੂ ਦਿਖਾ ਕੇ ਮੈਨੂੰ ਕਹਿ ਰਿਹਾ ਸੀ ਪੈਸੇ ਕੱਢ।
ਹੂੰ।
ਫਿਰ ਮੈਂ ਇੱਕਦਮ ਪਿੱਛੇ ਹੋ ਗਈ। ਫਿਰ ਜਦੋਂ ਉਹ ਗੱਲੇ ਨੂੰ ਹੱਥ ਪਾਉਣ ਲੱਗਿਆ, ਫਿਰ ਮੈਂ ਉਹਦਾ ਕਾਲਰ ਜਿਹਾ ਫੜ ਕੇ ਖਿੱਚ ਲਿਆ ਥੱਲੇ।
ਹੂੰ।
ਫਿਰ ਉਹ ਡਰ ਕੇ ਭੱਜ ਗਿਆ। ਹਾਂਜੀ, ਚਾਕੂ ਵੀ ਇੱਥੇ ਸੁੱਟ ਕੇ ਭੱਜ ਗਿਆ।
ਆ ਕੇ ਕੀ ਗਿਆ? ਪੰਜਾਬੀ ਬੋਲਦਾ ਸੀ?
ਹਾਂ, ਪੰਜਾਬੀ ਬੋਲ ਰਿਹਾ ਸੀ, ਕਹਿ ਰਿਹਾ ਸੀ ਪੈਸੇ ਕੱਢ।
ਹੂੰ।
ਮੈਂ ਇੱਕਦਮ ਡਰ ਗਈ, ਪਿੱਛੇ ਹੋ ਗਈ। ਉਸ ਤੋਂ ਬਾਅਦ ਜਦੋਂ ਗੱਲੇ ਨੂੰ ਹੱਥ ਪਾਉਣ ਲੱਗਿਆ, ਮੈਨੂੰ ਹੌਸਲਾ ਆ ਗਿਆ ਕਿ ਬਈ ਮੈਂ ਦੁਕਾਨ ਨੂੰ ਬਚਾਵਾਂ ਕਿੱਦਾਂ। ਫਿਰ ਮੈਂ ਉਹਨੂੰ ਫੜਿਆ ਕਾਲਰ ਤੋਂ, ਖਿੱਚ ਲਿਆ ਥੱਲੇ।
ਹੂੰ।
ਬਸ ਉਹਨੂੰ ਡਰ ਲੱਗ ਗਿਆ, ਫਿਰ ਉਹ ਭੱਜ ਗਿਆ।
ਤੁਸੀਂ ਵੀ ਉਹਦੇ ਮਗਰ ਭੱਜਦੇ ਪਏ ਹੋ, ਦੁਕਾਨਦਾਰ ਸਾਰੇ ਇਕੱਠੇ ਹੋ ਗਏ ਸੀ?
ਦੁਕਾਨਦਾਰ ਬਾਅਦ ਚ ਇਕੱਠੇ ਹੋਏ ਸੀ ਥੋੜੀ ਦੇਰ ਬਾਅਦ।
ਅੱਛਾ, ਜਰਾ।
ਹਾਂਜੀ, ਉਹ ਮੈਨੂੰ ਗੁੱਸਾ ਆ ਗਿਆ ਸੀ ਉੱਤੇ ਕਿ ਬਈ ਉਹ ਮੈਨੂੰ ਚਾਕੂ ਦਿਖਾ ਰਿਹਾ। ਫਿਰ ਮੈਨੂੰ ਫੜ ਕੇ ਖਿੱਚ ਲਿਆ ਥੱਲੇ। ਬਸ ਫਿਰ ਮੈਂ ਚੀ- ਚੀਕਾਂ ਮਾਰਨ ਲੱਗੀ ਜ਼ੋਰ ਜ਼ੋਰ ਦੀ ਕਿ ਕੋਈ ਆ ਜਾਵੇ। ਫਿਰ ਉਸ ਤੋਂ ਬਾਅਦ ਉਹ ਜਦ ਹੀ ਭੱਜ ਗਿਆ ਡਰ ਕੇ।
ਬੇਟਾ, ਗੱਲਬਾਤ ਕਰ ਬਾਬਾ ਜੀ।
ਇੱਕ ਹੰਬੜਾ ਰੋਡ ਤੇ, ਇੱਥੇ ਹੰਬੜਾ ਦੇ ਵਿੱਚ ਹੀ ਮੁੱਲਾਪੁਰ ਰੋਡ ਤੇ ਇੱਕ ਦੁਕਾਨ ਹੈ ਮਨੀ ਚੇਂਜਰ ਤੇ ਮੋਬਾਈਲਾਂ ਦੀ, ਮੋਬਾਈਲ ਰਿਪੇਅਰ ਦੀ। ਉਹਦੇ ਵਿੱਚ ਲੜਕੀ ਸੀ ਉੱਥੇ ਇਕੱਲੀ ਜਿਹੜੀ ਕੰਮ ਕਰਦੀ ਆ, ਸੋਨੀਆ। ਉਹ ਬੈਠ ਆਪਣੇ ਕੰਮ ਕਰਦੀ ਸੀ ਦੁਕਾਨ ਤੇ, ਤੇ ਉਹ ਕੋਈ ਲੁਟੇਰਾ ਆਇਆ, ਉਹਦੇ ਕੋਲ ਚਾਕੂ ਸੀ ਤੇ ਲੜਕੀ ਨੂੰ ਕਹਿਣ ਲੱਗਾ ਕਿ ਮੈਨੂੰ ਪੈਸੇ ਦੇ ਦੇ। ਉਹ ਅਜੇ ਜਦੋਂ ਟੇਢਾ ਹੋ ਕੇ ਉਹਦੇ ਅੱਗੇ ਹੋਣਾ ਤਾਂ ਉਹ ਲੜਕੀ ਨੇ ਉਹਨੂੰ ਫੜ ਲਿਆ। ਫੜ ਕੇ ਤੇ ਉਹਦੇ ਮਤਲਬ ਥੱਪੜ ਮਾਰੇ ਤੇ ਉਹਦੇ ਇੰਨਾ ਛੱਡ ਉਹ ਚਾਕੂ ਛੱਡ ਕੇ ਭੱਜ ਗਿਆ ਸੀ ਮੌਕੇ ਤੇ। ਤੇ ਕੋਈ ਵੀ ਮਤਲਬ ਅਣਹੋਣੀ ਘਟਨਾ ਹੋਣ ਤੋਂ ਬਚਾ ਰਿਹਾ।
ਕੀ ਮਾਮਲਾ ਦਰਜ ਕਰ ਲਿਆ ਸਰ?
ਬਸ ਉਹ ਕਰ ਰਹੇ ਆ ਜੀ ਤੇ ਜਾਂਚ ਕਰ ਰਹੇ ਆ।